ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਅਜੇ ਬਿੱਲਾ। ਬਾਲੀਵੁੱਡ ਦੇ ਕਾਫੀ ਅਦਾਕਾਰ ਆਪਣੀ ਫਿਲਮਾਂ ਤੇ ਝਗੜਿਆਂ ਦੇ ਚੱਲਦਿਆਂ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ Saif Ali Khan ਦੀ ਗੱਲ ਨਿਕਲ ਕੇ ਆਉਂਦੀ ਹੈ, ਜਦੋਂ ਅੱਧੀ ਰਾਤ ਨੂੰ ਉਹਨਾਂ ਦੇ ਘਰ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਵੜਦੇ ਨੇ ਤੇ ਉਹਨਾਂ ਦੇ ਉੱਤੇ ਹਮਲਾ ਕਰਦੇ ਨੇ। ਅੱਧੀ ਰਾਤ ਨੂੰ ਕੁਝ ਚੋਰਾਂ ਦਾ Saif Ali Khan ਦੇ ਘਰ ਦੇ ਵਿੱਚ ਵੜਨਾ ਹੁੰਦਾ ਹੈ ਤੇ ਝਗੜਾ ਹੁੰਦਾ ਹੈ Saif Ali Khan ਦੇ ਨਾਲ ਤੇ ਉਹਨਾਂ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ। ਲੀਲਾਵਤੀ ਹਸਪਤਾਲ ਦੇ ਵਿੱਚ Saif Ali Khan ਦਾ ਫਿਲਹਾਲ ਇਲਾਜ ਚੱਲ ਰਿਹਾ ਹੈ, ਉਹਨਾਂ ਦੀ ਸਰਜਰੀ ਹੋ ਰਹੀ ਹੈ, ਪਰ ਪੁਲਿਸ ਦੇ ਮੁਤਾਬਕ ਕਹਿਣਾ ਹੈ ਕਿ Saif Ali Khan ਦੇ ਜਿਹੜੀਆਂ ਸੱਟਾਂ ਲੱਗੀਆਂ ਨੇ ਉਹ ਕੁਝ ਮਾਮੂਲੀਆਂ ਸੱਟਾਂ ਨੇ। ਹੁਣ ਇੱਥੇ ਕਾਫੀ ਜ਼ਿਆਦਾ ਗੱਲਾਂ ਨਿਕਲ ਕੇ ਆਉਂਦੀਆਂ ਨੇ, ਕੁਝ ਮੰਤਰੀਆਂ ਦੇ ਵੱਲੋਂ ਟਵੀਟ ਕੀਤੇ ਜਾਂਦੇ ਨੇ ਸਰਕਾਰ ਦੇ ਖਿਲਾਫ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ, ਮੁੰਬਈ ਦੀ ਸਿਕਿਉਰਿਟੀ ਨੂੰ ਲੈ ਕੇ ਕਾਫੀ ਜ਼ਿਆਦਾ ਟਵੀਟ ਨਿਕਲ ਕੇ ਨਜ਼ਰ ਆਉਂਦੇ ਨੇ। ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾਂਦੇ ਨੇ, ਸਰਕਾਰ ਨੂੰ ਟਾਰਗੇਟ ਕੀਤਾ ਜਾਂਦਾ ਹੈ, ਸਰਕਾਰ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਐਡੇ ਵੱਡੇ ਸ਼ਹਿਰ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਐਡੇ ਵੱਡੇ ਸਟਾਰ ਦੇ ਘਰ ਵੜ ਕੇ ਉਹਨਾਂ ਦੇ ਉੱਤੇ ਹਮਲਾ ਕਰ ਸਕਦੇ ਨੇ, ਤਾਂ ਆਮ ਵਿਅਕਤੀ ਦਾ ਜੀਵਨ ਉਹ ਕਿੱਦਾਂ ਦਾ ਰਿਹਾ ਹੋਵੇਗਾ ਫਿਰ ਮੁੰਬਈ ਦੇ ਵਿੱਚ। ਹੁਣ ਇਸ ਦੇ ਉੱਤੇ ਕਾਫੀ ਜ਼ਿਆਦਾ ਟਿੱਪਣੀਆਂ ਹੋ ਰਹੀਆਂ ਨੇ ਤੇ ਗੱਲਾਂ ਇਹ ਵੀ ਨਿਕਲ ਕੇ ਨਜ਼ਰ ਆਉਂਦੀਆਂ ਨੇ ਕਿ ਜਿਹੜੀ ਸਿਕਿਉਰਿਟੀ ਗਾਰਡ ਆ Saif Ali Khan ਦੀ ਖੁਦ ਦੀ ਸਿਕਿਉਰਿਟੀ ਆ, ਉਹਨਾਂ ਦੇ ਘਰ ਦੀ ਸਿਕਿਉਰਿਟੀ ਉਹ ਕਿੱਥੇ ਗਈ ਸੀ ਜਦੋਂ ਇੱਕ ਆਮ ਵਿਅਕਤੀ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਦਾਖਲਾ ਲਿੱਤਾ ਜਾਂਦਾ ਹੈ, ਘਰ ਦੇ ਵਿੱਚ ਵੜ ਕੇ Saif Ali Khan ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਗੱਲਾਂ ਨਿਕਲ ਕੇ ਨਜ਼ਰ ਆ ਰਹੀਆਂ ਨੇ ਕਿ Saif Ali Khan ਦੇ ਜਿਹੜੇ ਘਰ ਦੀ ਨੌਕਰਾਣੀ ਹੈ ਉਸ ਦੇ ਉੱਤੇ ਕੁਝ ਝਗੜਾ ਚੱਲ ਰਿਹਾ ਸੀਗਾ, Saif Ali Khan ਉਸ ਦੇ ਵਿੱਚ ਐਂਟਰ ਹੁੰਦੇ ਨੇ ਤੇ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ Saif Ali Khan ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹੁਣ ਹਮਲੇ ਦੇ ਰਾਹੀਂ ਪਤਾ ਲੱਗਦਾ ਹੈ ਕਿ ਇਹ ਹਮਲਾ ਛੋਟਾ ਤੇ ਨਹੀਂ ਹੋ ਸਕਦਾ। ਕਈ ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਨਜ਼ਰ ਆ ਰਹੀ ਹੈ ਕਿ ਇਹ ਇੱਕ ਚੋਰੀ ਦਾ ਹਮਲਾ ਹੈ। ਹੁਣ ਤੁਹਾਨੂੰ ਦੱਸ ਦਈਏ ਇੱਥੇ ਕਿ ਜਦੋਂ ਮੁੰਬਈ ਸ਼ਹਿਰ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਕਿ ਪੰਜਾਬ ਨਹੀਂ ਦੁਨੀਆ ਭਰ ਦੇ ਵਿੱਚ ਇੰਡੀਅਨ ਸਿਨੇਮੇ ਨੂੰ ਰੀਪ੍ਰਜ਼ੈਂਟ ਕੀਤਾ ਜਾਂਦਾ ਹੈ, ਜਿੱਥੇ ਕਿ ਕਾਫੀ ਜ਼ਿਆਦਾ ਮਸ਼ਹੂਰ ਅਦਾਕਾਰ ਰਹਿੰਦੇ ਨੇ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਵੱਡੇ ਕਲਾਕਾਰ ਜੇਕਰ ਆਪਾਂ ਗੱਲ ਕਰੀਏ ਤਾਂ ਉਹਨਾਂ ਵਿੱਚ Saif Ali Khan ਦਾ ਵੱਡਾ ਨਾਂ ਆਉਂਦਾ ਹੈ। ਹੁਣ Saif Ali Khan ਦੇ ਘਰ ਦੇ ਵਿੱਚ ਚੋਰਾਂ ਦੀ ਐਂਟਰੀ ਹੁੰਦੀ ਹੈ, ਚੋਰ ਦਾਖਲ ਹੁੰਦੇ ਨੇ ਤੇ Saif Ali Khan ਦੇ ਉੱਤੇ ਹਮਲਾ ਹੁੰਦਾ ਹੈ। Saif Ali Khan ਪਟੌਦੀ ਖਾਨਦਾਨ ਦੇ ਉੱਤੋਂ ਵਾਰਿਸ ਨੇ, ਪਟੌਦੀ ਖਾਨਦਾਨ ਦੇ ਵਾਰਿਸ Saif Ali Khan ਦੇ ਉੱਤੇ ਹਮਲਾ ਹੁੰਦਾ ਹੈ। ਪੁਲਿਸ ਦੇ ਵੱਲੋਂ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਉਹ ਇੱਕ ਮਾਮੂਲੀ ਹਮਲਾ ਸੀਗਾ, ਜਿਸ ਦਾ ਕਿ ਲੀਲਾਵਤੀ ਹਸਪਤਾਲ ਦੇ ਵਿੱਚ ਸਰਜਰੀ ਚੱਲ ਰਹੀ ਹੈ। ਹੁਣ ਇਹ ਤਾਂ ਸਾਨੂੰ ਬਾਅਦ 'ਚ ਹੀ ਪਤਾ ਲੱਗੂਗਾ ਜਦੋਂ Saif Ali Khan ਇਸ ਦੇ ਉੱਤੇ ਖੁਦ ਆਪਣੇ ਸਾਹਮਣੇ ਆ ਕੇ ਸਾਨੂੰ ਦੱਸਦੇ ਨੇ ਕਿ ਇਹ ਕਿੱਡਾ ਕੁ ਵੱਡਾ ਹਮਲਾ ਸੀਗਾ ਤੇ ਕਾਫੀ ਜ਼ਿਆਦਾ ਮੰਤਰੀਆਂ ਦੇ ਵੱਲੋਂ ਮਹਾਰਾਸ਼ਟਰ ਸਰਕਾਰ ਦੇ ਉੱਤੇ ਕਾਫੀ ਤਿੱਖੇ ਸਾਦੇ ਨਿਸ਼ਾਨੇ ਜਾ ਰਹੇ ਨੇ। ਉਹ ਕਹਿੰਦੇ ਨੇ ਵੀ ਜਿਹੜਾ ਸਿਕਿਉਰਿਟੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਚੁੱਕੇ ਜਾ ਰਹੇ ਨੇ ਸਰਕਾਰ ਦੇ ਖਿਲਾਫ। ਹੁਣ ਤੁਸੀਂ ਦੱਸੋ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।